ਕਹਿੰਦੇ ਨੇ ਕਿ ਪਾਣੀ ਸਾਡੇ ਸਰੀਰ ਦੀ ਆਧਾਰਪੂਰਨ ਜ਼ਰੂਰਤ ਹੈ ਔਰ ਜੇਕਰ ਪਾਣੀ ਹੀ ਗੰਦਲਾ ਹੋ ਜਾਵੇ ਤਾਂ ਮੁਸ਼ਕਿਲਾਂ ਜਿਹੜੀਆਂ ਨੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਵੱਧ ਸਕਦੀਆਂ ਨੇ। ਔਰ ਜਦੋਂ ਅਸੀਂ ਪੰਜ ਆਬ ਪਾਣੀਆਂ ਦੀ ਧਰਤੀ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਇਸ ਵੇਲੇ ਬਹੁਤ ਹੀ ਵੱਡੇ ਸੰਕਟ ਦੇ ਨਾਲ ਜੂਝ ਰਿਹਾ ਹੈ ਪੰਜਾਬ ਜੀ। ਬਿਲਕੁਲ, ਜਦੋਂ ਅਸੀਂ ਪਾਣੀ ਦੀ ਗੱਲ ਕਰਦੇ ਹਾਂ ਤੇ ਭਾਰਤ ਸਰਕਾਰ ਦੀ Ground Water Quality Assessment Report 2025 ਦੇ ਵਿੱਚ ਪੰਜਾਬ ਦੇ ਪਾਣੀਆਂ ਬਾਰੇ ਜੋ ਰਿਪੋਰਟ ਪੇਸ਼ ਕੀਤੀ ਹੈ, ਉਹ ਬਹੁਤ ਹੀ ਵੱਡਾ ਖੁਲਾਸਾ ਹੈ, ਜਿਸ ਨੇ ਸੱਚਮੁੱਚ ਹੀ ਸਭ ਨੂੰ ਡਰਾ ਦਿੱਤਾ ਹੈ। ਇਸ ਰਿਪੋਰਟ ਨੇ ਪੰਜਾਬ ਦੇ ਜ਼ਮੀਨੀ ਪਾਣੀ ਦੇ ਵਿੱਚ ਗੰਭੀਰ ਪ੍ਰਦੂਸ਼ਣ ਦੀ ਪੁਸ਼ਟੀ ਕੀਤੀ ਹੈ। ਇਸ ਰਿਪੋਰਟ ਦੇ ਵਿੱਚ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਮੌਨਸੂਨ ਤੋਂ ਬਾਅਦ ਲਏ ਗਏ 62.5% ਗਰਾਊਂਡ ਵਾਟਰ ਸੈਂਪਲਸ ਵਿੱਚ ਯੂਰੇਨੀਅਮ ਦੀ ਮਾਤਰਾ ਸੁਰੱਖਿਅਤ ਸੀਮਾ ਤੋਂ ਬਹੁਤ ਜ਼ਿਆਦਾ ਵੱਧ ਪਾਈ ਗਈ ਹੈ। ਜੋ ਬਿਲਕੁਲ ਜਦੋਂ ਪੰਜਾਬ ਦੇ ਪਾਣੀਆਂ ਦੇ ਵਿੱਚ ਯੂਰੇਨੀਅਮ ਦੀ ਮਾਤਰਾ ਜਿਹੜੀ ਹੈ ਉਹ ਆਮ ਨਾਲੋਂ ਜ਼ਿਆਦਾ ਪਾਈ ਗਈ ਹੈ ਤੇ ਬਹੁਤ ਹੀ ਜ਼ਿਆਦਾ ਖਤਰਨਾਕ ਸਾਬਤ ਹੋ ਸਕਦਾ ਹੈ। ਪਾਣੀ ਪੰਜਾਬ ਦੀਆਂ 25 ਥਾਵਾਂ ਤੇ ਬਿਲਕੁਲ ਵੀ ਪੀਣ ਯੋਗ ਨਹੀਂ ਹੈ, ਜੋ ਕਿ ਖਾਰਾਪਣ ਉਸ ਦੇ ਵਿੱਚ ਮਿਲਿਆ ਹੈ, ਜੋ ਕਿ ਪੀਣ ਦੇ ਬਿਲਕੁਲ ਵੀ ਯੋਗ ਨਹੀਂ ਹੈ। ਔਰ ਫਾਜ਼ਿਲਕਾ ਤੇ ਅਬੋਹਰ ਦੀ ਗੱਲ ਕਰਦੇ ਹਾਂ ਤੇ ਈਸੀ ਦਾ ਪੱਧਰ 9945 ਤੱਕ ਪਹੁੰਚ ਚੁੱਕਾ ਹੈ। ਔਰ ਭਾਰਤ ਸਰਕਾਰ ਦੀ ਰਿਪੋਰਟ ਦੇ ਅਨੁਸਾਰ ਬਹੁਤ ਸਾਰੇ ਪਿੰਡਾਂ ਦੇ ਵਿੱਚ ਪਾਣੀ ਪੀਣ ਯੋਗ ਨਹੀਂ ਹੈ, ਜਿਨ੍ਹਾਂ ਦੇ ਵਿੱਚ ਫਾਜ਼ਿਲਕਾ, ਡਾਂਗਰ ਖੇੜਾ, ਫੌਜ ਉਰਫ ਗੰਦਰ, ਦਾਣੇਦਾਰ ਸਤਕੋਸੀ, ਸਬੂਆਣਾ, ਸੋਹਣਗੜ੍ਹ, ਰੱਤੇਵਾਲਾ, ਬੋਹੜ ਫਰੀਦਕੋਟ, ਬੀਰ ਚਾਹਲ, ਪੱਕਾ ਕਿੱਲੀ, ਜੈਤੋ, ਸੁਖਵਾਲਾ, ਕੋਟਕਪੂਰਾ, ਮੁਕਤਸਰ, ਸ਼ੇਰਾਂ ਵਾਲੀ, ਕੁੱਤਿਆਂ ਵਾਲੀ, ਕਬਰਵਾਲਾ, ਭਲਾਈਆਣਾ, ਲੰਬੀ ਪਟਿਆਲਾ, ਬਾਸਮਾ, ਪੇਪਲਾ, ਹਰੀ ਮਾਜਰਾ, ਬਠਿੰਡਾ, ਰਾਮਗੜ੍ਹ, ਭੁੰਦੜ, ਫਿਰੋਜ਼ਪੁਰ ਦੇ ਵਿੱਚ ਮੋਹਕਮ ਵਾਲਾ, ਕੁੰਗਾ ਖਾਲਾ, ਮਾਨਸਾ ਦੇ ਵਿੱਚ ਆਦਮ ਕੇ, ਜੋਈਆਂ, ਰਾਏਪੁਰ, ਨਵਾਂ ਸ਼ਹਿਰ ਦੇ ਵਿੱਚ ਟੌਂਸਾ, ਇਹ ਸਾਰੇ ਹੀ ਅਜਿਹੇ ਇਲਾਕੇ ਨੇ ਜਿੱਥੇ ਕਿ ਪਾਣੀ ਦੇ ਵਿੱਚ ਯੂਰੇਨੀਅਮ ਦੀ ਮਾਤਰਾ ਬਹੁਤ ਹੀ ਜ਼ਿਆਦਾ ਪਾਈ ਗਈ ਹੈ। ਅਸੀਂ ਦੇਖ ਸਕਦੇ ਕਿ ਕਿਸ ਤਰੀਕੇ ਦੇ ਨਾਲ ਖਾਦਾਂ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ ਔਰ ਫੈਕਟਰੀਆਂ ਦਾ ਗੰਦਲਾ ਪਦਾਰਥ ਵੀ ਜਿਹੜਾ ਹੈ ਉਹ ਸਿੱਟਿਆ ਜਾ ਰਿਹਾ ਹੈ। ਨਾਲ ਦੀ ਨਾਲ ਜਦੋਂ ਅਸੀਂ ਜ਼ਮੀਨੀ ਪਾਣੀ ਦੀ ਗੱਲ ਕਰਦੇ ਹਾਂ ਤੇ ਇਹ ਵੀ ਬਹੁਤ ਹੀ ਜ਼ਿਆਦਾ ਗੰਦਲਾ ਹੋ ਰਿਹਾ ਹੈ, ਜਿਹੜਾ ਕਿ ਪੀਣ ਵਾਲੇ ਪਾਣੀ ਦੇ ਵਿੱਚ ਮਿਲ ਕੇ ਬਹੁਤ ਹੀ ਜ਼ਿਆਦਾ ਮੁਸ਼ਕਿਲਾਂ ਜਿਹੜੀਆਂ ਨੇ ਉਹ ਪੈਦਾ ਕਰ ਰਿਹਾ। ਹੁਣ ਸੋਚਣ ਵਿਚਾਰਨ ਵਾਲਾ ਵਿਸ਼ਾ ਇਹ ਹੈ ਕਿ ਕੀ ਇਹ ਪਾਣੀ ਫਿਲਟਰ ਦੇ ਨਾਲ ਵੀ ਸਾਫ਼ ਹੋ ਰਿਹਾ ਹੈ ਜਾਂ ਫਿਰ ਨਹੀਂ। ਇਹ ਤਾਂ ਹੁਣ ਮਾਹਰ ਹੀ ਦੱਸਣਗੇ ਕਿ ਕਿਸ ਤਰੀਕੇ ਦੇ ਨਾਲ ਇਹ ਪਾਣੀ ਜਿਹੜਾ ਹੈ ਉਹ ਨੁਕਸਾਨਦਾਇਕ ਹੈ। ਲੇਕਿਨ ਹੁਣ ਪੰਜ ਆਬ ਦੀ ਧਰਤੀ ਪੰਜਾਬ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਇਸ ਦਾ ਜਿਹੜਾ ਗਰਾਊਂਡ ਵਾਟਰ ਹੈ ਉਹ ਬਹੁਤ ਹੀ ਜ਼ਿਆਦਾ ਗੰਦਲਾ ਹੋ ਚੁੱਕਾ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਬਿਮਾਰੀਆਂ ਨੂੰ ਸੱਦਾ ਦੇ ਸਕਦਾ ਹੈ। ਔਰ ਇੱਕ ਵਧੇਰੇ ਚਿੰਤਾ ਦਾ ਵਿਸ਼ਾ ਵੀ ਬਣਿਆ ਹੋਇਆ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਗੰਦਲਾ ਪਾਣੀ ਜਿਹੜਾ ਹੈ ਇਹ ਪੀਣ ਯੋਗ ਬਿਲਕੁਲ ਵੀ ਨਹੀਂ ਹੈ ਔਰ ਬਹੁਤ ਸਾਰੀਆਂ ਬਿਮਾਰੀਆਂ ਨੂੰ ਸੱਦਾ ਦੇ ਸਕਦਾ ਹੈ, ਕਿਉਂਕਿ ਜਿੰਨੀ ਮਾਤਰਾ ਯੂਰੇਨੀਅਮ ਦੀ ਇਸ ਪਾਣੀ ਦੇ ਵਿੱਚ ਚਾਹੀਦੀ ਹੈ ਉਹ ਤੋਂ ਕਿਤੇ ਜ਼ਿਆਦਾ ਖਾਸ ਇਲਾਕਿਆਂ ਦੇ ਵਿੱਚ ਪਾਈ ਗਈ ਹੈ। ਔਰ ਇਹ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੰਦਲਾਪਨ ਹੋਰ ਜ਼ਿਆਦਾ ਵੱਧਦਾ ਜਾਏਗਾ, ਜਿਸ ਦੇ ਨਾਲ ਕਿ ਹੋਰ ਜ਼ਿਆਦਾ ਮੁਸ਼ਕਿਲਾਂ ਜਿਹੜੀਆਂ ਨੇ ਉਹਨਾਂ ਦਾ ਸਾਹਮਣਾ ਕਰਨਾ ਜ਼ਰੂਰ ਤੇ ਜ਼ਰੂਰ ਪਏਗਾ। ਇਸ ਖਾਸ ਰਿਪੋਰਟ ਦੇ ਜ਼ਰੀਏ ਇਹ ਦਰਸਾਇਆ ਗਿਆ ਹੈ ਕਿ ਕਿਸ ਤਰੀਕੇ ਦੇ ਨਾਲ ਜ਼ਮੀਨੀ ਪਾਣੀ ਜਿਹੜਾ ਹੈ ਉਸ ਦੇ ਵਿੱਚ ਯੂਰੇਨੀਅਮ ਦੀ ਮਾਤਰਾ ਬਹੁਤ ਹੀ ਜ਼ਿਆਦਾ ਵੱਧ ਰਹੀ ਹੈ, ਜਿਸ ਦੇ ਨਾਲ ਕਿ ਬਹੁਤ ਹੀ ਜ਼ਿਆਦਾ ਮੁਸ਼ਕਿਲਾਂ ਜਿਹੜੀਆਂ ਨੇ ਉਹ ਆਮ ਜਨ ਨੂੰ ਆ ਸਕਦੀਆਂ ਨੇ। ਔਰ ਇਸ ਦੇ ਨਾਲ ਨਾਲ ਜਦੋਂ ਅਸੀਂ ਖੇਤੀਬਾੜੀ ਦੀ ਗੱਲ ਕਰਦੇ ਹਾਂ, ਮਿੱਟੀ ਦੀ ਗੱਲ ਕਰਦੇ ਹਾਂ, ਤੇ ਉਸ ਦੇ ਉੱਪਰ ਵੀ ਜ਼ਰੂਰ ਤੇ ਜ਼ਰੂਰ ਇਸ ਦਾ ਅਸਰ ਹੋਵੇਗਾ। ਸੋ ਬਹੁਤ ਜ਼ਿਆਦਾ ਬਿਮਾਰੀਆਂ ਨੂੰ ਸੱਦਾ ਦੇ ਰਿਹਾ। ਹੁਣ ਦੇਖਣਾ ਹੈ ਕਿ ਸਿਸਟਮ ਦੇ ਜ਼ਰੀਏ ਕਿਸ ਤਰੀਕੇ ਦੇ ਨਾਲ ਇਸ ਗੰਦਲੇ ਪਾਣੀ ਦੀ ਮੁਸ਼ਕਲ ਨੂੰ ਹੱਲ ਕੀਤਾ ਜਾਂਦਾ ਹੈ।